ਪਿਆਰਾ ਨਾਤਾ ਹੈ, ਪ੍ਰੋਫੈਸ਼ਨਲ ਰਿਸ਼ਤਾ ਵੀ ਅੱਛਾ ਰਿਸ਼ਤਾ ਹੈ। ਔਰ ਸਾਡੇ ਜ਼ਿਲ੍ਹੇ ਦੇ ਸ਼ਹਿਰੀ ਪ੍ਰਧਾਨ ਮੈਡਮ ਕਰਮਜੀਤ ਜੀ, ਜਿਹੜੇ ਕਿ ਸਾਡੇ ਪਲੈਨਿੰਗ ਕਮਿਸ਼ਨ ਦੇ, ਡਿਸਟ੍ਰਿਕਟ ਪਲੈਨਿੰਗ ਕਮਿਸ਼ਨ ਦੇ ਚੇਅਰਮੈਨ ਵੀ ਨੇ, ਔਰ ਸਾਡੇ ਦਿਹਾਤੀ ਪ੍ਰਧਾਨ ਪਾਵਲਾ ਸਾਹਿਬ, ਅ, ਜਿਨ੍ਹਾਂ ਦਾ ਅਸੀਂ ਅਕਸਰ, ਮੈਂ ਸਮਝਦਾ ਕਿ ਸਾਰਿਆਂ ਦੇ ਜ- ਜਿੰਨੇ ਵੀ ਸਾਡੇ ਡਾਕਟਰ ਹਰਮਿੰਦਰ ਜੀ ਬੈਠੇ ਨੇ ਔਰ ਮੈਡਮ ਮਨਜੋਤ ਜੀ ਬੈਠੇ ਨੇ, ਤੇ ਬਹੁਤ ਹੀ ਸਤਿਕਾਰਯੋਗ ਸਾਡੇ ਰਾਓ ਜੀ ਕਿੱਥੇ ਨੇ?
ਕੰਡੋਵਾਲ ਸਾਹਿਬ।
ਰਾਓ ਗੰਡੋਵਾਲ ਸਾਹਿਬ, ਤੇ ਸਾਡੇ ਬਹੁਤ ਹੀ ਸਤਿਕਾਰਯੋਗ ਦਰਜਾ ਬਦਰਜਾ ਸਾਥੀ ਅੱਜ ਇੱਥੇ ਮੌਜੂਦ ਨੇ। ਅ, ਸਭ ਤੋਂ ਪਹਿਲਾਂ ਤੇ ਮੈਂ ਧੰਨਵਾਦ ਕਰਦਾ ਕਿ ਤੁਸੀਂ ਬਹੁਤ ਹੀ, ਮੈਂ ਕੱਲ੍ਹ ਹੀ ਜੁਆਇਨ ਕੀਤਾ ਤੇ ਤੁਸੀਂ ਅੱਜ ਇਹ ਜੋ ਪ੍ਰੋਗਰਾਮ ਅ, ਅੱਜ ਆਪਣਾ ਉਲੀਕਿਆ ਹੈ ਔਰ ਜੋ ਪਿਆਰ ਦਿਖਾਇਆ ਹੈ, ਜੋ ਭਰੋਸਾ ਦਿਖਾਇਆ ਹੈ, ਮੈਂ ਉਸ ਦੇ ਲਈ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਔਰ ਮੈਨੂੰ ਇਸ ਕਹਿ- ਹੁਣ ਇਹ ਕਹਿਣ ਚ ਵੀ ਕਰਮਜੀਤ ਜੀ ਝਿਜਕ ਨਹੀਂ ਆ, ਇਹ ਕਿ ਜਿਹੜਾ ਸ਼ੁਰੂਆਤ ਇਹਨਾਂ ਨੇ ਕੀਤੀ ਸੀ, ਉਸ ਤੋਂ ਬਾਅਦ ਫਿਰ ਰਾਜਾ ਜੀ ਨੇ ਮੈਨੂੰ ਵਿਧਾਨ ਸਭਾ ਚ ਮਿਲੇ, ਰਾਜਾ ਜੀ ਨੇ ਕਿਹਾ ਵੀ ਆ ਜਾਓ ਸਾਡੇ ਚ, ਹੁਣ ਬਹੁਤ ਹੋ ਗਿਆ। ਸੋ ਮੈਂ ਆਪਣੇ ਸਾਥੀਆਂ ਦਾ, ਮੈਨੂੰ ਜੋ ਸ਼ੁਰੂਆਤ ਜੋ ਇਨੀਸ਼ੀਏਟ ਕੀਤਾ, ਉਸ ਦੇ ਲਈ ਮੈਂ ਆਪਣੇ ਸਾਥੀਆਂ ਦਾ ਧੰਨਵਾਦ ਜਿੱਥੇ ਕਰਦਾ, ਉੱਥੇ ਹੀ ਅ, ਸਾਡੇ ਬਹੁਤ ਹੀ ਸਤਿਕਾਰਯੋਗ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਅ, ਮੁੱਖ ਮੰਤਰੀ ਦਿੱਲੀ, ਔਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਤੇ ਸਾਡੇ ਪ੍ਰਧਾਨ ਵੀ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਅ, ਸਟੇਟ ਪ੍ਰਧਾਨ ਵੀ ਉਹੀ ਨੇ। ਸੋ ਮੈਂ ਸਮਝਦਾ ਕਿ ਅੱਜ ਆਪਾਂ ਜਿੱਥੇ ਅੱਜ ਬੈਠੇ ਆ, ਜਿਨ੍ਹਾਂ ਸਾਥੀਆਂ 'ਚ ਬੈਠੇ ਆ, ਇਹ ਸਾਥੀ ਕੋਈ ਮਾਮੂਲੀ ਸਾਥੀ ਨਹੀਂ ਆ। ਇਹਨਾਂ ਨੇ, ਮੈਂ ਸਮਝਦਾ ਕਿ ਬੜੀ ਕ੍ਰਾਂਤੀਕਾਰੀ ਸੋਚ ਰਹੀ ਇਹਨਾਂ ਸਾਥੀਆਂ ਦੀ। ਔਰ ਜਦੋਂ ਐਡੇ ਵੱਡੇ ਅ, ਜਦੋਂ ਸੁਨਾਮੀ ਆਈ ਹੈ, ਆਮ ਆਦਮੀ ਪਾਰਟੀ ਦੀ ਜਿਹੜੀ ਸੁਨਾਮੀ ਇਹ ਕ੍ਰੀਏਟ ਹੋਈ ਹੈ, ਇਹ ਸੁਨਾਮੀ ਕ੍ਰੀਏਟ ਕਰਨ ਦੇ ਵਿੱਚ ਸਾਡੇ ਇਹਨਾਂ ਸਾਥੀਆਂ ਦਾ ਬਹੁਤ ਵੱਡਾ ਯੋਗਦਾਨ ਹੈ। ਸੋ ਮੈਂ ਸਭ ਤੋਂ ਪਹਿਲਾਂ ਤੇ ਸਾਰੀ ਟੀਮ ਨੂੰ, ਸਮੁੱਚੀ ਟੀਮ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਔਰ ਦੂਸਰਾ ਸਭ ਤੋਂ ਵੱਡੀ ਗੱਲ ਹੈ ਕਿ ਜੋ ਅ, ਸਾਡੇ ਆਮ ਆਦਮੀ ਪਾਰਟੀ ਸਰਕਾਰ ਦੀਆਂ ਜੋ ਪਾਲਿਸੀਜ਼ ਨੇ, ਜੋ ਉਹਨਾਂ ਦੀਆਂ ਉਸਾਰੂ ਨੀਤੀਆਂ ਨੇ, ਉਹਨਾਂ ਤੋਂ ਪ੍ਰਭਾਵਿਤ ਹੋ ਕੇ ਮੈਂ ਜੋ ਆਮ ਆਦਮੀ ਪਾਰਟੀ ਦਾ ਜੋ ਪੱਲਾ ਫੜਿਆ ਹੈ, ਉਸ ਨੂੰ ਜੁਆਇਨ ਕੀਤਾ ਹੈ। ਤੇ ਮੈਂ ਸਮਝਦਾ ਕਿ ਕਿਉਂਕਿ ਮੇਰੀ ਸੋਚ ਵੀ ਅਜਿਹੀ ਸੋਚ ਹੈ ਕਿ ਇੱਕੋ ਮਿਸ਼ਨ ਦੇ ਨਾਲ ਆਇਆ। ਡਾਕਟਰ ਸਾਹਿਬ ਵੀ ਅਸੀਂ ਪ੍ਰੋਫੈਸ਼ਨਲ ਆ, ਡਾਕਟਰ ਸਾਡੀ ਪ੍ਰੈਕਟਿਸ ਵੀ ਅੱਛੀ ਆ, ਪਰ ਸਾਡਾ ਮਿਸ਼ਨ ਕਿਤੇ ਨਾ ਕਿਤੇ ਇੱਕੋ ਹੀ ਆ ਵੀ ਸਾ- ਸਾਡਾ ਸਾਰਿਆਂ ਦਾ ਮਿਸ਼ਨ ਇੱਕੋ ਹੀ ਆ ਕਿ ਅਸੀਂ ਜਿੰਨੀ ਜਨਤਾ ਦੀ ਸੇਵਾ ਕਰ ਸਕੀਏ, ਜਿੰਨੀ ਡਿਵੈਲਪਮੈਂਟ ਕਰ ਸਕੀਏ, ਜਿੰਨਾ ਵਿਕਾਸ ਕਰ ਸਕੀਏ, ਜਿੰਨਾ ਅਸੀਂ ਅ, ਸਕੂਲ ਦੇ ਲਈ, ਐਜੂਕੇਸ਼ਨ ਦੇ ਲਈ, ਸਿਹਤ ਸੇਵਾਵਾਂ ਦੇ ਲਈ ਬਿਹਤਰ ਕਰ ਸਕੀਏ, ਉਹ ਅਸੀਂ ਕਰਨਾ ਚਾਹੁੰਦੇ ਹਾਂ। ਔਰ ਮ- ਮੇਰੇ ਲਈ ਇਹ ਖੁਸ਼ੀ ਦੀ ਗੱਲ ਹੈ ਕਿ ਸਾਡੀ ਇਸ ਪਾਰਟੀ ਦੀ ਸੋਚ ਜਿਹੜੀ ਹੈ, ਉਹ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਸੋਚ ਹੈ। ਉਹ ਸੋਚ ਜਿਹੜੀ ਹੈ ਭਾਰਤ ਰਤਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੀ ਬਹੁਤ ਵੱਡੀ ਸੋਚ ਹੈ, ਜਿਸ ਦੇ ਸੋਚ ਸਦਕਾ, ਔਰ ਇਹ ਸਿਰਫ ਸੋਚ ਹੀ ਨਹੀਂ ਹੈ, ਸੋਚ ਤੇ ਸਰਕਾਰ ਪਹਿਰਾ ਵੀ ਦੇ ਰਹੀ ਹੈ। ਜਿਸ ਤਰ੍ਹਾਂ ਮੈਂ ਸਕੂਲਾਂ ਦੀ ਗੱਲ ਕੀਤੀ ਹੈ, ਪੜੋ ਜੁੜੋ ਸੰਘਰਸ਼ ਕਰੋ ਬਾਬਾ ਸਾਹਿਬ ਦਾ ਮਿਸ਼ਨ ਹੈ। ਔਰ ਉਸੇ ਤਰ੍ਹਾਂ ਮੈਂ ਕੱਲ ਵੀ ਗੱਲ ਕੀਤੀ ਸੀ ਕਿ ਅ, ਖਾਸ ਤੌਰ ਤੇ ਸਰਕਾਰ ਵੱਲੋਂ ਜਿਹੜਾ ਇੱਕ ਇਤਿਹਾਸਕ ਕ੍ਰਾਂਤੀਕਾਰੀ ਫੈਸਲਾ ਰਵਜੋਤ ਜੀ ਲਿਆ ਗਿਆ, ਐਡਵੋਕੇਟ ਜਨਰਲ ਆਫਿਸ ਦੇ ਵਿੱਚ ਕਦੇ ਵੀ ਕਿਸ- ਅ, ਪੂਰੇ ਦੇਸ਼ ਦੇ ਵਿੱਚ ਕਿਤੇ ਵੀ ਰਿਜ਼ਰਵੇਸ਼ਨ ਨਹੀਂ ਹੈ, ਕਿਤੇ ਵੀ ਰਾਖਵਾਂਕਰਨ ਨਹੀਂ ਹੈ। ਜਦੋਂ ਵਿਧਾਨ ਸਭਾ ਦੇ ਵਿੱਚ ਵੀ ਮੈਂ ਅ, ਰਾਜਾ ਜੀ, ਜਦੋਂ ਮੈਂ ਕੁਐਸਚਨ ਰੇਜ਼ ਕੀਤਾ ਬ- ਬਤੌਰ ਵਿਰੋਧੀ ਧਿਰ, ਤੇ ਉਸ ਨੂੰ ਸਾਡੀ ਸਰਕਾਰ ਨੇ ਬੜੇ ਸਾਰਥਕ ਰੂਪ ਦੇ ਵਿੱਚ ਲਿਆ ਔਰ ਸਿਰਫ ਰਿਜ਼ਰਵੇਸ਼ਨ ਹੀ ਨਹੀਂ ਐਡਵੋਕੇਟ ਏਜੀ ਆਫਿਸ ਦੇ ਵਿੱਚ ਲਾਗੂ ਕੀਤੀ, ਸਗੋਂ ਉਹਨਾਂ ਨੂੰ ਅਪਾਇੰਟਮੈਂਟ ਲੈਟਰਸ ਵੀ ਜਿਹੜੇ ਆ ਹੁਣ ਤੱਕ ਦੇ ਦੇ ਦਿੱਤੇ ਗਏ। ਸੋ ਇਹ ਜਿਹੜਾ ਫੈਸਲਾ ਹੈ, ਇਹ ਅ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਸੋਚ ਨੂੰ ਸਮਰਪਿਤ ਹੈ ਔਰ ਪੂਰੇ ਦੇਸ਼ ਦੇ ਵਿੱਚ ਕਿਤੇ ਨਹੀਂ ਹੈ। ਔਰ ਦੂਸਰਾ, ਅੱਜ ਪੂਰਾ ਦੇਸ਼ ਤੁਸੀਂ ਦੇਖਿਆ ਹੋਣਾ ਕਿ ਬੇਰੁਜ਼ਗਾਰੀ ਤੇ ਮਹਿੰਗਾਈ ਤੋਂ ਤਰਸਤ ਆ। ਤੁਸੀਂ ਗ੍ਰਹਿਣੀਆਂ ਨੂੰ ਪੁੱਛ ਲਓ, ਅੱਜ ਪਰੇਸ਼ਾਨ ਨੇ, ਅੱਜ ਰਸੋਈ ਚਲਾਣੀ ਮੁਸ਼ਕਲ ਹੋ ਗਈ। ਅੱਜ ਜੇ ਬੇਰੁਜ਼ਗਾਰੀ ਦੀ ਗੱਲ ਕਰੋ ਤੇ ਸਾਡੇ ਜਿਹੜੇ ਨੌਜਵਾਨ ਬੱਚੇ ਆ, ਉਹ ਬਾਹਰ ਜਾਣ ਲਈ ਮਜਬੂਰ ਨੇ। ਪਰ ਉਹਨਾਂ ਹਾਲਾਤਾਂ ਦੇ ਵਿੱਚ ਵੀ ਜੋ ਰੋਜ਼ਗਾਰ ਸਿਰਜਣ ਦੀ ਜੋ ਸਮਰੱਥਾ ਹੈ, ਮੈਂ ਉਸ ਦੇ ਲਈ ਅਹ, ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੂੰ ਬਹੁਤ-ਬਹੁਤ ਵਧਾਈ ਦਿੰਦਾ, ਜਿਨ੍ਹਾਂ ਨੇ ਮਹਿਜ਼ ਦੋ ਸਾਲਾਂ ਦੇ ਵਿੱਚ ਬਤਾਲੀ ਹਜ਼ਾਰ ਤੋਂ ਵੀ ਜ਼ਿਆਦਾ ਨੌਕਰੀਆਂ ਦੀ ਸਿਰਜਣਾ ਕੀਤੀ ਹੈ, ਅਪਾਇੰਟਮੈਂਟ ਲੈਟਰਸ ਦਿੱਤੇ ਆ। ਔਰ ਜੇਕਰ ਮਹਿੰਗਾਈ ਤੇ ਇੰਨੀ ਬਿਹਤਰ ਅਹ, ਮੈਂ ਸਮਝਦਾ ਚੋਟ ਕੀਤੀ ਹੈ ਸਰਕਾਰ ਨੇ ਕਿ ਮਹਿੰਗਾਈ ਤੇ ਇੰਨੀ ਬਿਹਤਰ ਚੋਟ ਕੀਤੀ ਹੈ, ਠੀਕ ਹੈ, ਕਿ ਅਹ, ਹਰ ਘਰ ਨੂੰ ਲਗਭਗ ਨੱਬੇ ਪਰਸੈਂਟ ਜਿਹੜੇ ਹਾਊਸਹੋਲਡਸ ਨੇ ਉਹਨਾਂ ਨੂੰ, ਜਿਹੜੀ ਸਤੱਤਰ ਲੱਖ ਪਰਿਵਾਰ ਨੇ, ਉਹਨਾਂ ਨੂੰ ਜਿਹੜੀ ਬਿਜਲੀ ਹੈ ਉਹ ਤਿੰਨ ਸੌ ਯੂਨਿਟ ਤੱਕ ਫ੍ਰੀ ਹੈ। ਸੋ ਇਸ ਦੇ ਨਾਲ ਘਰ ਦਾ ਜਿਹੜਾ ਬਜਟ ਹੈ, ਗ੍ਰਹਿਣੀਆਂ ਦਾ ਜਿਹੜਾ ਬਜਟ ਹੈ, ਉਹ ਉਹ ਕਾਫੀ ਹੱਦ ਤੱਕ ਅ, ਠੀਕ ਹੋ ਜਾਂਦਾ। ਸੋ ਮੈਂ ਇਹ ਸਮਝਦਾ ਕਿ ਇਹ ਜਿੰਨੀਆਂ ਵੀ ਅੱਜ ਇਹ ਗੱਲਾਂ ਨੇ, ਮੈਂ ਕੱਲ ਵੀ ਕੀਤੀਆਂ, ਸੋ ਇਹਨਾਂ ਗੱਲਾਂ ਤੋਂ ਪ੍ਰਭਾਵਿਤ ਹੋ ਕੇ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ ਤੇ ਔਰ ਬਿਨਾਂ ਸ਼ਰਤ ਜੁਆਇਨ ਕੀਤੀ ਹੈ, ਬਿਨਾਂ ਕਿਸੇ ਸ਼ਰਤ ਤੋਂ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਜੁਆਇਨਿੰਗ ਹੁੰਦੀ ਹੈ ਅਹ ਤੇ ਆਪਣਾ ਜਿਹੜਾ ਅਹੁਦਾ ਛੱਡਣਾ ਆਪਣੀ, ਕਿਉਂਕਿ ਵਿਧਾਇਕ ਬਣਨਾ ਹੀ ਬਹੁਤ ਔਖਾ ਹੈ। ਖਾਸ ਤੌਰ ਤੇ ਇਸ ਵਾਰੀ ਤੇ ਤੁਸੀਂ ਜਮਾਂ ਹੀ ਔਖਾ ਕਰਤਾ ਸੀ। ਇਸ ਵਾਰੀ ਤਾਂ ਸਾਡੇ ਵਿਧਾਇਕ ਹੀ ਕਾਂਗਰਸ ਦੇ ਅਠਾਰਾਂ ਜਿੱਤੇ, ਪਰ ਉਹਨਾਂ ਅਠਾਰਾਂ 'ਚ ਵੀ ਬਣਨਾ ਬਹੁਤ ਔਖਾ ਸੀ। ਪਰ ਕਿਉਂਕਿ ਮੇਰੀ ਸੋਚ ਜਿਹੜੀ ਹੈ ਉਹ ਬਹੁਤ ਵੱਡੀ ਸੋਚ ਹੈ, ਬੜੀ ਕਲੀਅਰ ਸੋਚ ਹੈ, ਮੈਂ ਜੁਆਇਨ ਕਰਨ ਤੋਂ ਪਹਿਲਾਂ ਆਪਣੀ ਜਿੱਥੇ ਪਾਰਟੀ ਦੀ ਮੈਂਬਰਸ਼ਿਪ ਤੋਂ, ਪੁਰਾਣੀ ਪਾਰਟੀ ਦੀ ਮੈਂਬਰਸ਼ਿਪ ਤੋਂ ਜਿੱਥੇ ਅਸਤੀਫਾ ਦਿੱਤਾ, ਉੱਥੇ ਹੀ ਆਪਣੀ ਅਹ, ਜਿਹੜੀ ਵਿਧਾਨ ਸਭਾ ਦੀ ਮੈਂਬਰਸ਼ਿਪ ਹੈ ਉਸ ਤੋਂ ਵੀ ਅਸਤੀਫਾ ਦਿੱਤਾ, ਤਾਂ ਕਿ ਮੈਨੂੰ ਅਹ, ਕਿਉਂਕਿ ਮੇਰੇ ਮੋਰਲ ਵੈਲਿਊਜ਼ ਜਿਹੜੀਆਂ ਨੇ ਉਹ ਬਹੁਤ ਕਲੀਅਰ ਨੇ। ਸੋ ਇਸ ਕਰਕੇ ਅਹ, ਸੋਚ ਬੜੀ ਕਲੀਅਰ ਆ। ਸੋਚ ਜਿਹੜੀ ਹੈ ਉਹ ਕੰਮ ਕਰਨ ਦੀ ਸੋਚ ਹੈ, ਅਹ, ਜੋ ਭਗਵੰਤ ਮਾਨ ਸਰਕਾਰ ਦੀਆਂ ਨੀਤੀਆਂ ਹੈ, ਉਸ ਨੂੰ ਅੱਗੇ ਲੈ ਕੇ ਜਾਣ ਦੀ ਸੋਚ ਹੈ, ਉਸ ਨੂੰ ਜਨ ਜਨ ਦੇ ਵਿੱਚ ਲੈ ਕੇ ਜਾਣ ਦੀ ਸੋਚ ਹੈ। ਔਰ ਅਸੀਂ ਜਿੰਨੇ ਵੀ ਅੱਜ ਸਾਥੀ ਇੱਥੇ ਬੈਠੇ, ਸਾਡੀ ਟੀਮ ਬੜੀ ਬਹੁਤ ਹੀ ਵਧੀਆ ਟੀਮ ਹੈ, ਅਸੀਂ ਸਾਰੇ ਇਕੱਠੇ ਹੋ ਕੇ ਵਧੀਆ ਕੰਮ ਕਰਾਂਗੇ ਔਰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ, ਭਾਰਤ ਰਤਨ ਬਾਬਾ ਸਾਹਿਬ ਅੰਬੇਡਕਰ ਜੀ ਦੀ, ਉਹਨਾਂ ਦੀ ਸੋਚ ਤੇ ਪਹਿਰਾ ਦੇਵਾਂਗੇ ਔਰ ਮਾਨ ਸਰਕਾਰ ਨੂੰ ਅ, ਦੁਬਾਰਾ ਫਿਰ ਅ, ਜਿਸ ਤਰ੍ਹਾਂ ਚੱਲ ਰਹੀ ਹੈ ਉਸ ਨੂੰ ਦੁਬਾਰਾ ਸੱਤਾ ਦੇ ਵਿੱਚ ਆਉਣ ਤੋਂ ਮੈਂ ਸਮਝਦਾ ਕਿ ਕੋਈ ਰੋਕ ਨਹੀਂ ਸਕਦਾ। ਬਹੁਤ ਧੰਨਵਾਦ।
ਡਾਕਟਰ ਸਾਹਿਬ ਅਹ ਡਾਕਟਰ ਸਾਹਿਬ, ਦੋ ਦਿਨ ਪਹਿਲਾਂ ਕਰਜ਼ੇ ਦੀ ਪੰਡ ਲੈ ਕੇ ਜਾਣਾ, ਫੇਰ ਸੰਗਲ ਲੈ ਕੇ ਜਾਣਾ, ਹੁਣ ਤੁਸੀਂ ਕਹਿੰਦੇ ਕਿ ਸੋਚ ਤੋਂ ਪ੍ਰਭਾਵਿਤ ਹੋ ਗਏ, ਕਿ ਦੋ ਦਿਨ ਬਾਅਦ ਹੀ, ਦੋ ਦਿਨਾਂ ਚ ਕੀ ਅਜਿਹਾ ਪਰਿਵਰਤਨ ਆ ਗਿਆ ਸੋਚ ਵਿੱਚ?
ਦੇਖੋ, ਕਰਜ਼ੇ ਦੀ ਪੰਡ ਦਾ ਮਕਸਦ ਇਹ ਨਹੀਂ।
ਸੱਤਰ ਹਜ਼ਾਰ ਕਰੋੜ ਦਾ ਕਰਜ਼ਾ।
ਜੀ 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 ਬਿਲਕੁਲ, ਮੈਂ ਤੁਹਾਨੂੰ ਉਹਦਾ ਜਵਾਬ ਦਵਾਂਗਾ, ਕਿਉਂਕਿ ਜਦੋਂ ਅਸੀਂ ਵਿਰੋਧੀ ਧਿਰ ਚ ਹੁੰਦੇ ਹਾਂ, ਅੱਜ ਜੇ ਜਦੋਂ ਅਸੀਂ ਸੱਤਾ ਸੀ ਤੇ ਰੌੜੀ ਸਾਹਿਬ ਵਿਰੋਧੀ ਧਿਰ ਦੇ ਵਿੱਚ ਸੀ, ਤੇ ਉਹਨਾਂ ਵੱਲੋਂ ਵੀ ਜਿਹੜਾ ਬਾਖੂਬੀ ਜਿਹੜੇ ਮਸਲੇ ਉਠਾਏ ਜਾਂਦੇ ਸੀ, ਵਿਰੋਧੀ ਧਿਰ ਵੱਲੋਂ ਮਸਲਾ ਉਠਾਉਣਾ ਔਰ ਬੜੇ ਵਧੀਆ ਤਰੀਕੇ ਦੇ ਨਾਲ ਉਠਾਉਣਾ, ਮੈਂ ਸਮਝਦਾ ਕਿ ਇਹ ਕੋਈ ਮਾੜੀ ਗੱਲ ਨਹੀਂ ਹੈ।
ਨਹੀਂ, ਪਰ ਰੋੜੀ ਸਾਹਿਬ ਨੇ ਕਾਂਗਰਸ ਨਹੀਂ ਨਾ ਜੁਆਇਨ ਕੀਤੀ।
ਜੇ ਨਹੀਂ, ਚਲੋ ਜੇ ਜੁਆਇਨ ਨਹੀਂ ਵੀ ਕੀਤੀ ਰੋੜੀ ਸਾਹਿਬ ਨੇ, ਮੈਂ ਜੁਆਇਨਿੰਗ ਦੀ ਨਹੀਂ ਗੱਲ ਕਰਦਾ, ਮੈਂ ਵਿਰੋਧੀ ਧਿਰ ਦੀ ਗੱਲ ਕੀਤੀ ਹੈ। ਔਰ ਜੇ ਕਰਜ਼ਾ ਹੈ ਤਾਂ ਇਸ ਦੇ ਵਿੱਚ ਕੋਈ ਦੋ ਰਾਏ ਨਹੀਂ, ਕਰਜ਼ਾ ਹੈ, ਪਰ ਉਸ ਕਰਜ਼ੇ ਦੇ ਨਾਲ ਕੀ ਬਾਕੀ ਪੰਜਾਬ ਦੇ ਵਿੱਚ ਕੰਮ ਹੋਏ ਨੇ? ਜੇ ਹਾਂ ਕੰਮ ਜੇ ਹੋਏ ਨੇ ਤਾਂ ਉਸ ਕਰਜ਼ੇ ਦੇ ਪ੍ਰਪੋਰਸ਼ਨ ਤੋਂ ਜ਼ਿਆਦਾ ਹੋਏ ਨੇ। ਕਰਜ਼ਾ ਜ਼ਰੂਰ ਚੜਿਆ, ਸੱਤਰ ਹਜ਼ਾਰ ਕਰੋੜ ਕਰਜ਼ਾ ਵੀ ਚੜਿਆ, ਤਿੰਨ ਲੱਖ ਤੇਤੀ ਹਜ਼ਾਰ ਕਰੋੜ ਦਾ ਕਰਜ਼ਾ ਹੈ, ਔਰ ਉਸ ਦੇ ਬਾਵਜੂਦ ਵੀ ਜੋ ਸਰਕਾਰ ਜਿਸ ਤਰ੍ਹਾਂ ਚੱਲ ਰਹੀ ਹੈ, ਕਿ ਉਹ ਖਰਚੇ ਬਹੁਤ ਨੇ, ਜਿਹੜੇ ਕਮਿਟਡ ਐਕਸਪੈਂਡੀਚਰ ਨੇ, ਤਨਖਾਹਾਂ ਨੇ, ਉਹੀ ਸਤਵੰਜਾ ਪਰਸੈਂਟ ਤਾਂ ਉਹੀ ਪੈਨਸ਼ਨਾਂ ਨਿਕਲ ਜਾਂਦੀਆਂ, ਪਰ ਉਸ ਦੇ ਬਾਵਜੂਦ ਵੀ ਜੋ ਦੋ ਸਾਲ ਤੋਂ ਜਿਸ ਤਰ੍ਹਾਂ ਦੇਖਦੇ ਆ ਰਹੇ ਹਾਂ, ਉਹ ਮੈਂ ਸਮਝਦਾ ਕਿ ਅੱਛੀ ਗੱਲ ਹੈ। ਔਰ ਕਰਜ਼ੇ ਦੀ ਪੰਡ ਨਾਲ ਪ੍ਰਦਰਸ਼ਨ ਕਰਨਾ, ਜਾਂ ਜੇ ਮੈਂ ਏਜੀ ਆਫਿਸ ਦੇ ਵਿੱਚ ਜੋ ਇਸ਼ੂ ਰੇਜ਼ ਕੀਤਾ ਸੀ ਉਹ ਸਰਕਾਰ ਨੇ ਲਾਗੂ ਕਰ ਦਿੱਤਾ। ਜੇ ਕਰਜ਼ੇ ਦੀ ਪੰਡ ਦਾ ਇਸ਼ੂ ਹੈ ਤੇ ਮੈਂ ਜਦੋਂ ਫਾਈਨਾਂਸ ਮਿਨਿਸਟਰ ਸਾਹਿਬ ਨਾਲ ਉਸ ਤੋਂ ਬਾਅਦ ਗੱਲ ਕੀਤੀ ਬਜਟ ਪੇਸ਼ ਕਰਨ ਤੋਂ ਬਾਅਦ, ਉਹਨਾਂ ਨੇ ਕਿਹਾ ਵੀ ਡਾਕਟਰ ਸਾਹਿਬ ਦੇਖੋ, ਕਰਜ਼ਾ ਚੜਿਆ ਹੈ ਜ਼ਰੂਰ, ਅਸੀਂ ਮੰਨਦੇ ਹਾਂ, ਪਰ ਅਸੀਂ ਇਸ ਕਰਜ਼ੇ ਨੂੰ ਲਾਉਣ ਦੇ ਲਈ, ਕਰਜ਼ੇ ਨੂੰ ਘੱਟ ਕਰਨ ਦੇ ਲਈ, ਵਿਕਾਸ ਕਰਨ ਦੇ ਲਈ ਸਾਡੀ ਜਿਹੜੀ ਰੈਵਨਿਊ ਕਲੈਕਸ਼ਨ ਹੈ ਉਹ ਕਈ ਗੁਣਾ ਵਧੀ ਹੈ, ਸਾਡੀ ਐਕਸਾਈਜ਼ ਕਲੈਕਸ਼ਨ ਜਿਹੜੀ ਹੈ ਉਹ ਰਿਕਾਰਡ ਤੋੜ ਵਧੀ ਹੈ। ਸੋ ਸਾਡਾ ਪ੍ਰਯਾਸ ਆ ਕਿ ਕਰਜ਼ਾ ਘੱਟ ਕੀਤਾ ਜਾਵੇ ਔਰ ਅਸੀਂ ਆਉਂਦੇ ਤਿੰਨ ਸਾਲਾਂ ਦੇ ਵਿੱਚ ਇਹਨੂੰ ਜ਼ਰੂਰ ਕਮਿਟ ਕਰਦੇ ਹਾਂ ਕਿ ਇਹਨੂੰ ਘੱਟ ਤੋਂ ਘੱਟ ਜਿੰਨਾ ਵੀ ਕੀਤਾ ਜਾਵੇ ਉਹ ਸਾਡੇ ਲਈ ਵੀ ਬਿਹਤਰ ਹੈ ਤੇ ਪੰਜਾਬ ਦੇ ਫਿਊਚਰ ਲਈ ਵੀ ਬਿਹਤਰ ਹੈ।
ਰਾਜਾ ਵੜਿੰਗ ਕਹਿੰਦੇ ਕਿ ਹੁਸ਼ਿਆਰਪੁਰ ਲੋਕ ਸਭਾ ਦੇ ਸੀਟ ਤੋਂ ਇਹ ਟਿਕਟ ਮੰਗ ਰਹੇ ਸੀ ਤਾਂ ਕਾਂਗਰਸ ਨੇ ਮਨਾ ਕਰ ਦਿੱਤਾ, ਤਾਂ ਇਹਨਾਂ ਵੱਲੋਂ ਪੱਲਾ ਝਾੜ ਲਿਆ ਗਿਆ ਆਮ ਆਦਮੀ ਪਾਰਟੀ ਦੀ ਬੀੜੀ।
ਆ ਦੇਖੋ, ਮੈਂ ਤੁਹਾਨੂੰ ਹੁਣੇ ਦੱਸ ਕੇ ਹਟਿਆ ਵੀ ਮੈਂ ਪਾਰਟੀ 'ਚ ਆਇਆ, ਆਮ ਆਦਮੀ ਪਾਰਟੀ 'ਚ, ਤੇ ਟਿਕਟ ਡਾਕਟਰ ਸਾਹਿਬ ਨੂੰ ਵੀ ਮਿਲ ਸਕਦੀ ਆ, ਇਹਨਾਂ ਨੇ ਵੀ ਅਪਲਾਈ ਕੀਤੀ, ਮੇਰੇ ਹੋਰ ਸਾਥੀਆਂ ਨੇ ਵੀ ਅਪਲਾਈ ਕੀਤੀ ਹੈ, ਟਿਕਟ ਕਿਸੇ ਨੂੰ ਵੀ ਮਿਲ ਸਕਦੀ, ਮੈਂ ਅਨਕੰਡੀਸ਼ਨਲ ਆਇਆ। ਬਾਕੀ ਮਾਨਯੋਗ ਸਾਡੇ ਪ੍ਰਧਾਨ ਨੇ ਰਹੇ ਨੇ ਤੇ ਸਾਡੇ ਨੌਜਵਾਨ ਸਾਥੀ ਨੇ, ਠੀਕ ਕੰਮ ਕਰ ਰਹੇ ਨੇ, ਪਰ ਉਹਨਾਂ ਵੱਲੋਂ ਇਹ ਕਹਿਣਾ ਕਿ ਜੀ ਅਸੀਂ ਲੋਕ ਸਭਾ ਦੀ ਟਿਕਟ ਹੀ ਨਹੀਂ ਦਿੱਤੀ ਸੀ ਜਾਂ ਨਹੀਂ ਦੇਣੀ ਸੀ, ਪਰ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਤੁਹਾਡੇ ਰਾਹੀਂ, ਮੈਂ ਤਾਂ ਅਪਲਾਈ ਨਹੀਂ ਕੀਤੀ ਸੀ। ਮੈਂ ਤਾਂ ਜਿੰਨੀ ਵਾਰੀ ਵੀ ਮੈਨੂੰ ਹਾਈ ਕਮਾਂਡ ਨੇ ਪੁੱਛਿਆ ਵੀ ਤੁਸੀਂ ਕੀ ਲੋਕ ਸਭਾ ਦਾ ਚੁਣਾਵ ਲੜਨਾ, ਤੇ ਮੈਂ ਇੱਕੋ ਹੀ ਗੱਲ ਕਹੀ ਕਿ ਮੈਂ ਆਲਰੇਡੀ ਮੈਂ ਵਿਧਾਇਕ ਹਾਂ, ਕਿਸੇ ਹੋਰ ਨੂੰ ਜ਼ਰੂਰ ਮੌਕਾ ਦਿੱਤਾ ਜਾਣਾ ਚਾਹੀਦਾ। ਸੋ ਇਹ ਤਾਂ ਉਹਨਾਂ ਦੀ ਗੱਲ ਬਿਲਕੁਲ ਹੀ ਨਿਰਾਧਾਰ ਆ। ਮੈਂ ਕਹਿੰਦਾ ਵੀ ਇਸ ਤੋਂ ਵੱਡੀ ਗੱਪ ਕਿਸੇ ਪ੍ਰਧਾਨ ਦੀ ਹੋ ਨਹੀਂ ਸਕਦੀ। ਸੋ ਪ੍ਰਧਾਨ ਜੀ ਨੂੰ ਆਪਣੀਆਂ ਲਿਮਿਟੇਸ਼ਨ ਦੇ ਵਿੱਚ ਬੋਲਣਾ ਚਾਹੀਦਾ। ਅੱਜ ਵੀ ਮੇਰੇ ਕੋਲ ਰਿਕਾਰਡਿੰਗਸ ਵੀ ਹੈਗੀਆਂ ਜਿੱਥੇ ਪ੍ਰਧਾਨ ਜੀ ਕਹਿੰਦੇ ਡਾਕਟਰ ਸਾਹਿਬ ਲੜ ਲਓ, ਤੁਹਾਨੂੰ ਹੀ ਲੜਨਾ ਪੈਣਾ, ਤੁਹਾਡੇ ਨਾਲ ਅਸੀਂ ਖੜੇ ਹਾਂ, ਸਾਡੇ ਕੋਲ ਸਭ ਕੁਝ ਹੈ। ਪਰ ਇਹ ਵੀ ਪਰ ਇਹ ਵੀ ਪ੍ਰਧਾਨ ਜੀ ਵੱਲੋਂ ਬੜੇ ਉੱਚੇ ਵਧੀਆ ਅਹੁਦੇ ਤੇ ਬੈਠ ਕੇ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰਨੀ ਉਹਨਾਂ ਦੇ ਉਹਨਾਂ ਨੂੰ ਸ਼ੋਭਾ ਨਹੀਂ ਦਿੰਦੀ।
ਪਰ ਇੱਕ ਹੋਰ ਪਰ ਇੱਕ ਹੋਰ ਚਰਚਾ, ਕਹਿੰਦੇ ਰਾਜਾ ਵੜਿੰਗ ਤੇ ਡਾਕਟਰ ਰਾਜ ਕੁਮਾਰ ਨੂੰ ਦਬਕਾ ਵੱਜਿਆ ਸੀ ਭਗਵੰਤ ਮਾਨ ਦਾ, ਤੁਹਾਡੀਆਂ ਫਾਈਲਾਂ ਮੇਰੇ ਤੋਂ ਪਹੁੰਚ ਗਈਆਂ, ਵਿਜੀਲੈਂਸ ਤੇ ਡਰੋ ਡਾਕਟਰ ਰਾਜ ਕੁਮਾਰ ਵੱਲੋਂ ਹੁਣ ਆਮ ਆਦਮੀ ਪਾਰਟੀ ਤੋਂ ਪੱਲਾ ਫੜਿਆ ਗਿਆ।
ਦੇਖੋ, ਜਿੱਥੇ ਤੱਕ ਵਿਜੀਲੈਂਸ ਦੀ ਸਵਾਲ ਹੈ, ਉਹ ਤਾਂ ਵਿਜੀਲੈਂਸ ਦੀ ਜਾਂਚ ਤਾਂ ਜਿਹੜੇ ਅੰਦਰ ਵਾਲੇ ਐਮਐਲਏ ਉਹਨਾਂ ਦੀ ਵੀ ਖੁੱਲੀ ਹੋ ਉਹ, ਕਿਉਂਕਿ ਸਰਕਾਰ ਦੀ ਸੋਚ ਅੱਛੀ ਹੈ। ਜੇ ਕੋਈ ਅੰਦਰ ਵਾਲਾ ਐਮਐਲਏ ਜਾਂ ਮੰਤਰੀ ਵੀ ਗਲਤ ਕਰੇਗਾ ਤਾਂ ਉਹਨੂੰ। ਬਹੁਤ ਹੀ ਸਤਿਕਾਰਯੋਗ ਐਮਐਲਏ ਸਾਹਿਬ ਜਸਵੀਰ ਰਾਜਾ ਜੀ ਔਰ ਮੇਰੇ ਬਹੁਤ ਹੀ ਅਜ਼ੀਜ਼ ਦੋਸਤ ਤੇ।